ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਣਮੋਲ ਵਿਚਾਰ ਚੱਕਰ ਵਿੱਚ ਆਪ ਸਭ ਦਾ ਸਵਾਗਤ ਹੈ ਆਪ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪਣੇ ਬਜ਼ੁਰਗਾਂ ਵੱਲੋਂ ਗੁਰਮਖਾਂ પાસેથી ਸੁਣੀਆਂ ਹੋਈਆਂ ਗਿਆਨ ਦੀਆਂ ਗੱਲਾਂ ਕੁਝ ਝੁਗਤੀਆਂ ਆਪ ਕੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ ਜਿਹੜੀਆਂ ਗਿਆਨ ਦੀਆਂ ਗੱਲਾਂ ਝੁਗਤ ਕੀ ਕਰ ਇਹਨਾਂ ਨੂੰ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲੈਣੇ ਆ ਤਾਂ ਸਾਡੀ ਜ਼ਿੰਦਗੀ ਦੀਆਂ ਕਈ ਦੁੱਖ ਤਕਲੀਫਾਂ ਦੂਰ ਹੋ ਸਕਦੀਆਂ

ਜਾਫਰ ਆਪਣੇ ਵਿਚਾਰ ਜੁਰ-ਜੁਰ ਸਾਥੀ ਕਰੇ ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰ ਕਰੀਏ ਸਭ ਤੋਂ ਪਹਿਲੀ ਗੱਲ ਮਹਾਪੁਰਖ ਜੀ ਕਹਿੰਦੇ ਜਦੋਂ ਜ਼ਿੰਦਗੀ ਦੇ ਵਿੱਚ ਕੁਝ ਵੀ ਸਭ ਜਨਾ ਨਾ ਹੋਵੇ ਚਾਰੇ ਪਾਸਿਆਂ ਤੋਂ ਵੀ ਰਸਤੇ ਬੰਦ ਹੋ ਜਾਣ ਤਾਂ ਵੀ ਹਿੰਮਤ ਨਹੀਂ ਹਾਰਨੀ ਆਪਣਾ ਹੌਸਲਾ ਨਹੀਂ ਕਟਣ ਦੇਣਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੇ ਉੱਤੇ ਭਰੋਸਾ ਨਹੀਂ ਢੇਲਣਾ ਕਿਉਂਕਿ ਜ਼ਿੰਦਗੀ ਦੇ ਵਿੱਚ ਦੁੱਖ ਚਾਹੇ ਜਿੰਨਾ ਮਰਜ਼ੀ ਵੱਡਾ ਜਾਵੇ ਕਟਣਾ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਨੇ ਆ

ਰਦੇ ਵਿੱਚ ਅਸੀਂ ਗੁਰੂ ਦਾ ਗਿਆਨ ਹਾਸਲ ਕਰਕੇ ਜਾਣਿਆ ਨਾਲ ਹੀ ਇੱਕ ਦੂਜੇ ਦਾ ਹਾਲ ਪੁੱਛਣ ਕਿਉਂਕਿ ਬਹੁਤੇ ਭੈਣ ਭਰਾ ਐਸੇ ਨਹੀਂ ਕਿ ਗੁਰੂ ਘਰੇ ਜਾ ਕੇ ਵੀ ਗੱਲਾਂ ਕਰਨ ਤੋਂ ਬਾਝ ਨਹੀਂ ਰਹਿੰਦੇ ਉਹ ਇੱਕ ਦੂਜੇ ਦਾ ਹਾਲ ਚਾਲ ਪੁੱਛੀ ਜਾਣਗੇ ਇੱਧਰ ਉੱਧਰ ਦੀਆਂ ਗੱਲਾਂ ਕਰੀ ਜਾਣਗੇ ਉਹਨਾਂ ਨੇ ਆਪਣੇ ਤਾਂ ਮੰਦੀ ਕਾ ਕਰਤਾ ਭੰਗ ਕਰਨੀ ਆ ਨਾਲ ਦੂਸਰਿਆਂ ਦੀ ਕਰਦੇ ਆ हमेशा याद रखो भी असू कर गए गुरु का ज्ञान हासिल करना बख्शीश गुरु की बरकत लैसरे का हाल चाल पूछना

So Bobby. Bobby. ਇਸ ਸੱਚ ਦਾ ਜਾਪ ਕਰੋ ਜਾਂ ਫਿਰ ਸਤਿਗੁਰੂ ਦੀ ਸੇਵਾ ਸਫਲ ਹੈ ਇਹ ਕੋ ਕਰੇ ਕਿ ਤਲਾਏ ਜਾਂ ਸਤਨਾਮ ਵਾਹਿਗੁਰੂ ਦੀ ਦਾ ਜਾਪ ਕਰਦਿਆਂ ਕਰਦਿਆਂ ਸੇਵਾ ਕਰਨੀ ਚਾਹੀਦੀ ਆ ਤਾਂ ਸਤਿਗੁਰੂ ਸਰਬ ਸੇ ਪਾਪਾ ਸਦਾ ਹੀ ਮਿਹਰਬਾਨ ਹੈ ਤਾਂ ਇਸ ਗੱਲ ਨੂੰ ਜ਼ਰੂਰ ਸਮਝਣਾ ਹੈ ਅਤੇ ਇਹ ਵੀ ਧਿਆਨ ਰੱਖਣਾ ਜਦੋਂ ਆਪਾਂ ਆਪਣੇ ਘਰ ਤੋਂ ਗੁਰੂ ਘਰ ਨੂੰ ਚੱਲ ਪੈਂਦੇ ਆ ਨਾ ਸਾਡਾ ਘਰ ਤੋਂ ਚੰਨਣ ਤੋਂ ਹੀ ਸਮਾ ਗੁਰੂ ਲੇਖੇ ਲੱਗਣਾ ਸ਼ੁਰੂ ਹੋ ਜਾਂਦਾ ਹੈ ਤਾਂ ਗੁਰੂ ਘਰ ਆਉਂਦਿਆਂ ਜਾਂਦਿਆਂ ਇਹ ਸਮਾਂ ਵੀ ਆਪਾਂ

ਤਜਿਹੜਾ ਅਸੀਂ ਚੰਗਾ ਕਰਮ ਕਮਾ ਕੇ ਆਏ ਜੀ ਉਹ ਤਾਂ ਕਿਸੇ ਦਿਨ ਇਹਦੇ ਅਚਗਲੀ ਭਰਾਈ ਕਰਕੇ ਰਸਤੇ ਦੇ ਵਿੱਚ ਹੀ ਗਵਾ ਲਿਆ ਤਾਂ ਇਸ ਲਈ ਚੰਗਾ ਵੀ ਸਤਨਾਮ ਵਾਹਿਗੁਰੂ ਜੀ ਦਾ ਜਾਪ ਕਰਦੇ ਹੋਏ ਗੁਰੂ ਘਰੇ ਜਾਓ ਅਤੇ ਗੁਰੂ ਘਰ ਕੋਲ ਸਭ ਤੋਂ ਆਪਣੇ ਘਰ ਨੂੰ ਆਓ ਉਦੋਂ ਵੀ ਸਤਨਾਮ ਵਾਹਿਗੁਰੂ ਜੀ ਦਾ ਜਾਪ ਮੂਲ ਮੰਤਰ ਜੀ ਦਾ ਜਾਪ ਕਰਦੇ ਹੋਏ ਆਓ ਤਾਂ ਸਤਿਗੁਰ ਸੱਚੇ ਪਾਤਸ਼ਾਹ ਸਦਾ ਹੀ ਮੇਰ ਬਾਣ ਨੇ ਕਰਦੇ ਵਿੱਚ ਬੀਬੀਆਂ ਨੂੰ ਮਹਾਂਪੁਰਖ ਜੀ ਹਮੇਸ਼ਾ ਸਲਾਹ ਦਿੰਦੇ ਵੀ ਕਰਦੇ ਵਿੱਚ ਜੋ ਵੀ ਅੰਨ ਪਾਣੀ ਤਿਆਰ ਕਰਨਾ ਹੈ ਗੁਰਬਾਣੀ ਦਾ ਪਾਠ ਕਰਦਿਆਂ ਹੋਇਆਂ ਕਰਨਾ ਤਾਂ ਕਰਦੇ ਜੀਆ ਦਾ ਮਨ ਸ਼ਾਂਤ ਹੁੰਦਾ ਹੈ

ਜਸਾ ਕਮਾਵਾ ਪਾਪਾਵੇਂ ਜਿੰਨਾ ਮਰਜ਼ੀ ਲਈਏ ਪਰ ਉਹ ਪੈਸੇ ਦਾ ਸੁੱਖ ਨਹੀਂ ਮਿਲਦਾ ਪਰ ਹਾਕ ਸੱਚ ਦੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚ ਬਰਬਤਾਂ ਨਹੀਂ ਖੁਸ਼ੀ ਨਹੀਂ ਸੁੱਖ ਨਹੀਂ ਤਾਂ ਇਸ ਲਈ ਹਾਕ ਸੱਚ ਦੀ ਕਿਰਤ ਕਮਾਈ ਚੁਣੀ ਆ ਅਤੇ ਆਪਣੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਵੀ ਵੰਡ ਕੇ ਸ਼ਕਸ਼ਾ ਹੈ ਇਹ ਉਪਦੇਸ਼ ਹੈ ਸਾਡੇ ਬਾਬੇ ਨਾਨਕ ਦਾ ਤਾਂ ਗੁਰੂ ਨਾਨਕ ਪਾਸ਼ਾ ਜੀ ਦੀਆਂ ਖੁਸ਼ੀ ਸ਼ੰਕਨ ਕਰਦੇ ਨੇ ਤਾਂ ਫਿਰ ਇਹ ਤਿੰਨ ਗੱਲਾਂ ਸਾਨੂੰ ਮੰਨਣੀਆਂ ਪੈਣਗੀਆਂ ਹੱਕ ਸੱਚ ਦੀ ਕਿਰਤ ਕਰੋ ਕਿਤੇ ਹੀ ਕਿਰਤ ਦੇ ਵਿੱਚੋਂ ਵੰਡ ਕੇ ਛਕਣਾ ਅਤੇ ਨਾਮ ਜਪਣਾ ਅਤੇ ਨਾਮ ਜਪਣ ਦੇ ਲਈ ਸਤਿਗੁਰ ਸੱਚੇ ਪਾਸ਼ਾ ਨੇ ਕੰਮਕਾਰ ਸ਼ਰਧਾ ਨਹੀਂ ਕਿਹਾ ਗ੍ਰਸਥੀ ਜੀਵਨ ਦੇ ਵਿੱਚ ਵਿਚਰਦੇ ਹੋયા ਵੀ ਆਪਾਂ ਨਾਮ ਜਪ ਸਕਦੇ ਹਾਂ ਸਵੇਰੇ ਉੱਠ ਕੇ ਅਮਰਦੇਲੇ ਦੀ ਸ਼ੁਰੂਆਤ ਜਪਜੀ ਸਾਹਿਬ ਦੇ ਪਾਠ ਤੋਂ ਕਰੀਏ ਫਿਰ ਆਪਰਾ ਕੰਮ ਧੰਨਿਆ ਨੂੰ ਕਰਦੇ ਹੁਣਾਂਗੇ ਸਤ

ਮਹਾਂਪੁਰਖ ਜੀ ਕਹਿੰਦੇ ਕਦੇ ਭੁੱਲ ਕੇ ਵੀ ਕਿਸੇ ਦੁਖੀ ਬੰਦੇ ਦਾ ਮਨ ਨਹੀਂ ਦਿਖਾਉਣਾ ਚਾਹੀਦਾ ਕਦੇ ਵੀ ਕਿਸੇ ਮਨੁੱਖ ਨੂੰ ਕਿਸੇ ਚੀਜ਼ ਦੇ ਲਈ ਤੰਗ ਤੋਂ ਤੰਗ ਤੋਂ ਮਿਹਣਾ ਨਾ ਪਾਰਨਾ ਅਤੇ ਜੇ ਕਿਸੇ ਨੇ ਸਾਨੂੰ ਮੇਨਾ ਮਾਰ ਦੁੱਤਾ ਇਹਨਾਂ ਤਾਂ ਉਹ ਮਾਰੇ ਹੋਏ ਮੇਨੇ ਦਾ ਕਦੇ ਵੀ ਗੁੱਸਾ ਨਹੀਂ ਕਰਨਾ ਚਾਹੀਦਾ ਕਦੇ ਵੀ ਉਹਨੂੰ ਅੱਗੋਂ ਉਲਟਾ ਜਵਾਬ ਨਹੀਂ ਹੁਣਾਉਣਾ ਕਿਉਂਕਿ ਕਈ ਵਾਰ ਜਿਹੜਾ ਕੰਮ ਸਾਡਾ ਅਰਦਾਸਾਂ ਨਹੀਂ ਨਾ ਕਰਦੀਆਂ ਦੂਸਰਿਆਂ ਦੇ ਵੱਲੋਂ ਵੱਜਾ ਹੋਇਆ ਮੇਨਾ ਉਡਾਇਆ ਹੋਇਆ ਮਜਾਕ ਕਰ ਕਹਿੰਦਾ ਹੈ ਤਾਂ ਜੇਕਰ ਕਿਤੇ ਸਾਨੂੰ ਕੋਈ ਵੀ ਮਨੁੱਖ ਮੇਨਾ ਮਾਰਦਾ ਹੈ ਸਾਡਾ ਮਜ਼ਾਕ ਉਡਾਂਦਾ ਤਾਂ ਮਾਲਕ ਦਾ ਸ਼ੁਕਰ ਗੁਜ਼ਰ ਕਰਨਾ ਚਾਹੀਦਾ ਹੈ ਕਿਉਂਕਿ ਉਹ ਮੀਨੇ ਦੇ ਵਿੱਚ ਪਤਾ ਨਹੀਂ ਤੁਹਾਡੇ ਲਈ ਕਿੰਨੀਆਂ ਬਾਤਾਂ ਲੁਕੀਆਂ ਨੇ ਪਰ ਸਾਡੇ ਵੱਲੋਂ ਦੇਵੀ ਕਿਸੇ ਨੂੰ ਨਾ ਤਾਂ ਮੀਨਾ ਨਾ ਕਿਸੇ ਦਾ ਮਜ਼ਾਕ ਨਾ ਕਿਸੇ ਦਾ ਦਿਲ ਟੁਕਣਾ